ਬਾਰਾਂ ਘੰਟੇ
ਪੰਦਰਾਂ ਤੋਂ ਬਾਰਾਂ ਘੰਟੇ ਚੱਲਿਆ ਜੀ।
ਟਾਇਰਾਂ ਦੇ ਕਿਸਾਨ ਭਰਾਵਾਂ ਦੇ ਘਰਾਂ 'ਚ ਹੀ ਜਾਣੇ ਆ ਟਰੈਕਟਰ, ਕੋਈ ਨੁਕਸ ਵਗੈਰਾ ਨਾ ਹੋਵੇ ਜਿਵੇਂ ਇੰਜਨ ਗੇਅਰ ਤੇ।
ਕੋਈ ਬਿਲਕੁਲ ਬਿਲਕੁਲ ਸੋਲਾਂ ਤੇ ਜੱਗੇ ਵਾਲੇ ਦੇ ਨਾਲ ਚਲਾ ਕੇ ਵੇਖ ਲਿਓ ਜੀ, ਜੱਗੇ ਵਾਲਾ ਉੱਨੀ ਹੋਏਗਾ, ਇੱਕੀ ਹੋਏਗਾ।
ਅੱਛਾ, ਇਹ ਹਾਂਜੀ ਦੋਸਤੋ, ਅੱਜ ਆਪਾਂ ਪਹੁੰਚੇ ਹਾਂ Newholland ਦੀ ਏਜੰਸੀ ਜੋ ਕਿ ਫਿਰੋਜ਼ਪੁਰ ਕੈਂਟ ਵਿੱਚ ਆ।
ਹਾਂ,
ਉੱਥੇ ਆਪਾਂ ਤੁਹਾਨੂੰ ਦਿਖਾਉਣੇ ਆ second hand tractor. Second hand tractor ਇਹਨਾਂ ਕੋਲੇ ਬਹੁਤ ਖਲੋਤੇ ਆ। ਆਵੇ ਅੰਦਰ ਵੀ ਸਾਰੇ ਸੈਕਿੰਡਹੈਂਡ ਟਰੈਕਟਰ ਖਲੋਤੇ, ਕੋਈ ਸਰਵਿਸ ਵਾਲੇ ਆਏ ਆ, ਕੋਈ ਸੈਕਿੰਡ ਹੈਂਡ ਆ, ਤੇ ਆ ਇੱਧਰ ਬਾਹਰ ਵੀ ਲਾਏ ਨੇ ਦੋ ਤਿੰਨ। ਤੇ ਬਾਕੀ ਬਾਈ ਅੱਗੇ ਕਣਕ ਦਾ ਸੀਜ਼ਨ ਆ ਗਿਆ ਤੇ ਸੀਜ਼ਨ ਦੇ ਵਿੱਚ ਟਰੈਕਟਰ ਤੁਹਾਨੂੰ ਵੀ ਪਤਾ ਮਹਿੰਗੇ ਮਿਲਦੇ ਆ, ਸੀਜ਼ਨ ਆਫ ਸੀਜ਼ਨ ਦੇ ਵਿੱਚ ਟਰੈਕਟਰ ਫਾਇਦਾ ਹੋ ਜਾਂਦਾ। ਕੀ ਹਾਲ ਚਾਲ ਹੈ ਜੀ?
ਠੀਕ ਠਾਕ ਜੀ, ਵਧੀਆ, ਤੁਸੀਂ ਸੁਣਾਓ ਜੀ।
ਉਹ ਠੀਕ ਠਾਕ ਜੀ। ਇੱਕ ਮਿੰਟ ਜੀ ਤੁਹਾਡੇ ਮੈਂ ਹਾਂਜੀ, ਇਹ ਕਿਹੜਾ ਮਾਡਲ ਹੈ ਜੀ?
ਇਹ ਗਿਆਰਾਂ ਮਾਡਲ ਹੈ ਜੀ। ਗਿਆਰਾਂ ਮਾਡਲ ਜੀ, ਪਾਵਰ ਸਟੀਅਰਿੰਗ ਹੈ ਜੀ।
ਅੱਛਾ ਜੀ,
ਟਾਇਰ ਤੁਹਾਨੂੰ ਦੇ ਦੇ ਪਿਆ ਕਿੰਨੇ ਆ।
ਠੀਕ ਹੈ, ਟਾਇਰ ਅਗਲੇ ਘਸੇ ਆ।
ਮਗਰਲੇ ਹੈਗੇ ਆ, ਮਗਰਲੇ ਟਾਇਰ ਹੈਗੇ ਚਾਲੀ ਪੰਤਾਲੀ ਪੈਸੇ, ਅਗਲੇ ਟਾਇਰ ਘਸੇ।
ਹਾਂ ਹਾਂਜੀ, ਬਾਕੀ ਲੀਕਿੰਗ ਵਗੈਰਾ ਨਹੀਂ ਕਿਤੇ ਹੈਗੀ ਟਰੈਕਟਰ ਦੀ?
ਇੰਜਨ ਬਿਲਕੁਲ ਸਹੀ ਹੈ ਜੀ, ਗੇਅਰ ਬਿਲਕੁਲ ਸਹੀ, ਲਿਫਟ ਬਿਲਕੁਲ ਸਹੀ ਆ।
ਹਾਂਜੀ
ਇਹ ਕਹਿੰਦੇ ਸਟਿੱਕਰ ਲੱਗਣ ਵਾਲੇ ਆ, ਹੋਰ ਮਾੜਾ ਮੋਟਾ ਹੱਥ ਪੱਲਾ ਵੱਜਣ ਵਾਲਾ।
ਹਾਂਜੀ ਹਾਂਜੀ, ਠੀਕ ਹੈ ਜੀ।
ਇਹ ਟਰੈਕਟਰ ਆਪਾਂ ਦੇ ਰਹੇ ਸਵਾ ਤਿੰਨ ਲੱਖ ਦਾ ਜੀ।
ਸਵਾ ਤਿੰਨ ਲੱਖ ਦਾ।
ਹਾਂ, ਸਾਢੇ ਤਿੰਨ ਮੰਗਦੇ ਆ।
ਹੁੱਡ ਵਗੈਰਾ ਵੀ ਲੱਗੀ ਹੋਈ ਹੈ ਉੱਪਰ।
ਹੁੱਡ ਵਗੈਰਾ ਲੱਗੀ ਰਹੀ, ਹਾਂਜੀ।
ਠੀਕ ਹੈ ਜੀ।
ਤੇ
ਤੇ ਅੱਗੇ ਆ ਜਾਓ, ਸਪੈਸ਼ਲ ਐਡੀਸ਼ਨ ਹੈ ਛੱਤੀ ਤੀਹ।
ਸਪੈਸ਼ਲ ਐਡੀਸ਼ਨ ਜੀ ਛੱਤੀ ਤੀਹ।
ਇਹ ਤਾਂ ਟਰੈਕਟਰ ਨਵਾਂ ਪਿਆ, ਉੱਚਾ ਮਾਡਲ ਹੀ ਲੱਗਦਾ ਹੈ।
ਇਹ ਉੱਨੀ ਮਾਡਲ ਆ ਜੀ।
ਅੱਛਾ, ਉੱਨੀ ਮਾਡਲ।
ਹਾਂਜੀ ਹਾਂਜੀ ਇਹ ਹਾਂਜੀ ਹਾਂਜੀ ਇਹ ਚੱਲਿਆ ਆ
ਇਹ ਤਾਂ ਕੁਛ ਘੰਟੇ ਚੱਲਿਆ ਹੋਣਾ ਟਰੈਕਟਰ। ਦੇਖੋ ਹਾਂ, ਕਿੰਨਾ, ਪੰਦਰਾਂ ਸੌ ਬਾਰਾਂ ਘੰਟੇ।
ਪੰਦਰਾਂ ਤੋਂ ਬਾਰਾਂ ਘੰਟੇ ਚੱਲਿਆ ਜੀ।
ਟਾਇਰਾਂ ਦੀ ਕੰਡੀਸ਼ਨ ਕਿਵੇਂ ਹੈ ਜੀ?
ਸਪੈਸ਼ਲ ਸਪੈਸ਼ਲ ਐਡੀਸ਼ਨ ਵਾਲਾ ਜੀ। ਟਾਇਰ ਮਗਰਲੇ ਹੈਗੇ ਆ ਸੱਤਰ ਪੈਸੇ, ਸੱਤਰ ਪਝੱਤਰ ਪੈਸੇ ਆ, ਅਗਲੇ ਨਵੇਂ ਆ।
ਆ ਜ਼ਿਆਦਾ ਹੀ ਹੋਣਗੇ, ਨਵੇਂ ਟਾਇਰ ਪਏ। ਹਾਂਜੀ ਹਾਂਜੀ, ਅਗਲੇ ਵੀ ਨਵੇਂ ਆ।
ਇੰਜਨ ਗੇਅਰ ਬਿਲਕੁਲ ਸਹੀ ਜਾਂਦਾ ਜੀ।
ਇਹ ਤੁਸੀਂ ਕੱਟਿਆ ਸੀਗਾ, ਕਿਹੜਾ ਲੈ ਕੇ ਗਿਆ ਸੀ ਉਹ?
ਇਹ ਕੱਟਾ ਫੋਰ ਵੀਲ ਲੈ ਗਏ ਜੀ ਉਹ।
ਅੱਛਾ, ਫੋਰ ਵੀਲ ਲੈ ਗਏ।
ਹਾਂਜੀ, ਪੰਜਾਬੀ।
ਤੇ ਇਹ ਫੋਰਮੈਨ ਸਾਹਿਬ, ਇਹ ਟਰੈਕਟਰ ਦਾ ਇਹ ਨਵਾਂ ਹੀ ਪਿਆ ਟਰੈਕਟਰ ਬਿਲਕੁਲ ਹੀ ਜਮਾ ਕਿਤੋਂ ਜਮਾ ਕੋਈ ਲੀਕਿੰਗ ਨਹੀਂ ਗੀ।
ਹਾਂਜੀ, ਇਹ ਉੱਨੀ ਮਾਡਲ ਹੈ ਜੀ। ਲੀਕ ਨਹੀਂ, ਸੀਟੀ ਨਹੀਂ ਹੈ, ਬਿਲਕੁਲ ਸਹੀ ਸਹੀ ਸਪੀਡ ਟਰੈਕਟਰ ਜੀ।
ਤਿੰਨ ਤਿੰਨ ਸਪੀਡ ਆ ਟਰੈਕਟਰ, ਟੌਪ ਮਾਡਲ ਦੇ ਵਿੱਚ ਆ।
ਹਾਂ, ਟੌਪ ਮਾਡਲ ਹੈ। ਇਹ ਇਹ ਆਪਾਂ ਲੈ ਰਹੇ ਛੇ ਲੱਖ ਪਝੱਤਰ ਹਜ਼ਾਰ ਦਾ ਜੀ।
ਇਹਦੀ ਕਿੰਨੀ ਡਿਮਾਂਡ ਹੈ ਜੀ? ਛੇ ਲੱਖ ਪਝੱਤਰ ਹਜ਼ਾਰ ਦਾ। ਬਾਕੀ ਜੇ ਆਪਣੇ ਕਿਸਾਨ ਭਰਾ ਇੱਥੇ ਆਉਣਗੇ, ਕੋਈ ਕਰ ਦੋਗੇ ਰਿਆਇਤ ਮੌਕੇ ਤੇ?
ਹਾਂ, ਮੌਕੇ ਤੇ ਹੋ ਜਾਏਗਾ ਜੀ ਕੋਈ ਨਾ।
ਠੀਕ ਹੈ, ਅੱਗੇ ਆ ਜਾਓ, ਅੱਗੇ ਆ swaraj ਅੱਠ ਸੌ ਪਚਵੰਜਾ,
ਸਵਰਾਜ ਹੈ ਜੀ, ਚੌਦਾਂ ਮਾਡਲ ਹੈ ਜੀ।
ਚੌਦਾਂ ਮਾਡਲ।
ਹਾਂਜੀ ਹਾਂਜੀ, ਚੌਦਾਂ ਮਾਡਲ ਹੈ, ਟਾਇਰ ਨਵੇਂ ਇਹਦੇ।
ਇਹ ਛੋਟੇ ਛੋਟੇ ਟਾਪੇ ਵਾਲਾ ਜਿਹੜਾ ਨਵੇਂ ਮਾਡਲ ਚ ਛੋਟੇ ਟਾਪੇ ਵਾਲਾ ਜੀ।
ਹਾਂ, ਛੋਟੇ ਟਾਪੇ ਵਾਲਾ ਜੀ। ਹਾਂ, ਛੋਟੇ ਟਾਪੇ ਵਾਲਾ, ਬਾਹਰ ਪੰਪ ਵਾਲਾ,
ਠੀਕ ਹੈ, ਠੀਕ ਠੀਕ ਹੈ ਜੀ, ਬਾਹਰ ਪੰਪ ਵਾਲਾ ਟੌਪ ਮਾਡਲ ਆ।
ਟੌਪ ਮਾਡਲ।
ਤੇ ਮਾਡਲ ਕਿਹੜਾ?
ਹਾਂ, ਚੌਦਾਂ ਚੌਦਾਂ ਮਾਡਲ ਹੈ ਜੀ।
ਚੌਦਾਂ ਮਾਡਲ। ਤੇ ਇਹਦੀ ਕਿਵੇਂ ਕੰਡੀਸ਼ਨ ਆ ਜੀ?
ਇਹ ਆਪਾਂ ਦੇ ਰਹੇ ਸਾਢੇ ਚਾਰ ਲੱਖ ਦਾ ਜੀ।
ਸਾਢੇ ਚਾਰ ਲੱਖ ਦਾ।
ਹਾਂ,
ਬਾਕੀ ਗੱਲ ਆ ਵੀ ਆਪਣੇ ਇਹ ਟਰੈਕਟਰ ਆਪਣੇ ਕਿਸਾਨ ਭਰਾਵਾਂ ਦੇ ਘਰਾਂ 'ਚ ਹੀ ਜਾਣੇ ਆ ਟਰੈਕਟਰ, ਕੋਈ ਨੁਕਸ ਵਗੈਰਾ ਨਾ ਹੋਵੇ ਜਿਵੇਂ ਇੰਜਨ ਗੇਅਰ ਤੇ ਕੋਈ ਪ੍ਰੋਬਲਮ ਨਾ ਹੋਵੇ।
ਕੋਈ ਬਿਲਕੁਲ ਬਿਲਕੁਲ ਸੋਲਾਂ ਬਿਲਕੁਲ ਸਹੀ, ਜਿਵੇਂ ਮਰਜ਼ੀ ਲੈ ਜਾਓ ਜੀ ਇਹਦਾ।
ਠੀਕ ਆ,
ਮੰਗਦੇ ਸੀ ਚਾਰ ਲੱਖ ਅੱਸੀ ਹਜ਼ਾਰ ਰੁਪਇਆ, ਸਾਢੇ ਚਾਰ ਤੋਂ ਘੱਟ ਨਹੀਂ ਦੇਣਾ।
ਹਾਂਜੀ ਠੀਕ ਆ। ਬਾਕੀ ਇਹਦੇ ਵੀ ਹੁੱਡ ਵਗੈਰਾ ਦੋਸਤੋ ਲੱਗੀ ਹੋਈ ਆ, ਰੰਗ ਰੁੰਗ ਦਾ ਵਧੀਆ ਪਿਆ ਟਰੈਕਟਰ ਦਾ।
ਹਾਂਜੀ, ਹੁੱਡ ਲੱਗਿਆ, ਰੰਗ ਰੰਗ ਬਹੁਤ ਨਵਾਂ ਨਵਾਂ ਟਰੈਕਟਰ ਪਿਆ ਜੀ।
ਹਾਂਜੀ, ਅਗਲੇ ਟਾਇਰ ਵੱਡੇ ਸੱਤ ਪੰਜਾਹ ਸੋਲਾਂ ਦੇ, ਪਿਛਲੇ ਟਾਇਰ ਚੌਦਾਂ ਦੇ, ਟਾਇਰ ਚਾਰੇ ਨਵੇਂ ਇਹਦੇ।
ਹੂੰ ਚੌਦਾਂ ਟਾਇਰ ਟਾਇਰ ਨਵੇਂ।
ਬਾਕੀ ਰੰਗ ਰੁੰਗ ਵੀ ਕੋਈ ਨਹੀਂ ਲੱਥਾ ਟਰੈਕਟਰ।
ਫੱਟੀ ਫੱਟੀ ਟਾਪਲਿੰਗ ਨਾਲ ਹੈ ਜੀ।
ਆ ਟਰੈਕਟਰ ਨਾ ਸਾਂਭਿਆ ਹੋਇਆ ਟਰੈਕਟਰ, ਸਾਂਭ ਚ ਚੱਲਿਆ ਹੋਇਆ।
ਹਾਂ, ਡਬਲ ਡਿਸਟ੍ਰੀਬਿਊਟਰ ਲੱਗਿਆ ਇਹਨੂੰ ਜੀ।
ਹਾਂਜੀ ਹਾਂਜੀ ਹਾਂਜੀ, ਠੀਕ, ਟੌਪ ਮਾਡਲ ਟਰੈਕਟਰ ਆ।
ਟੌਪ ਮਾਡਲ ਹੈ ਜੀ।
ਠੀਕ ਹੈ ਜੀ।
ਤੇ
ਨਹੀਂ, ਟਰੈਕਟਰ ਵਧੀਆ ਪਿਆ, ਦੇਖੋ ਟਾਇਰ, ਟਾਇਰਾਂ ਟੂਰਾਂ ਦਾ ਹਿਸਾਬ ਲਾਓ।
ਹਾਂਜੀ ਹਾਂਜੀ, ਬਹੁਤ ਵਧੀਆ, ਬਹੁਤ ਵਧੀਆ।
ਫਾਰਮ ਸੱਠ ਕਿਹੜਾ ਮਾਡਲ ਆ ਜੀ?
ਗਿਆਰਾਂ ਗਿਆਰਾਂ ਜੀ।
ਗਿਆਰਾਂ ਮਾਡਲ।
ਹਾਂ, ਵਧੀਆ ਵਧੀਆ ਜੀ।
ਟਰੈਕਟਰ ਕੰਡੀਸ਼ਨ ਇਹਦੀ ਵਧੀਆ ਪਈ ਆ, ਟਰੈਕਟਰ ਸਾਫ ਆ ਯਾਰ।
ਇੰਜਨ ਇੰਜਨ ਗੇਅਰ ਬਿਲਕੁਲ ਸਹੀ ਹੁੰਦਾ ਜੀ।
ਹਾਂਜੀ ਦੋਸਤੋ, ਟਾਇਰ ਜ਼ਰੂਰ ਤੁਹਾਨੂੰ ਚੇਂਜ ਕਰਾਉਣੇ ਪੈਣਗੇ, ਕੁਛ ਛੇ ਮਹੀਨੇ ਚੱਲ ਜਾਣਗੇ, ਬਾਅਦ ਟਾਇਰ ਚੇਂਜ ਕਰਾਉਣੇ ਪੈਣਗੇ। ਬਾਕੀ ਸਿੰਪਲ ਸਟੀਅਰਿੰਗ ਆ। ਬਾਕੀ ਟਰੈਕਟਰ ਦਾ ਰੰਗ ਬਹੁਤ ਵਧੀਆ ਪਿਆ, ਓਰੀਜਨਲ ਰੰਗ ਆ। ਹਾਂਜੀ, ਇਹ ਕਿੰਨੇ ਦਾ ਦਿਓਗੇ ਜੀ?
ਇਹ ਦੇ ਦੇ ਤਿੰਨ ਲੱਖ ਦਸ ਹਜ਼ਾਰ ਦਾ ਜੀ।
ਤਿੰਨ ਲੱਖ ਦਸ ਹਜ਼ਾਰ ਦਾ।
ਹਾਂਜੀ, ਬਾਕੀ ਮੌਕੇ ਤੇ।
ਜਾਇਜ਼ ਜਾਇਜ਼ ਦੱਸਿਆ ਰੇਟ, ਮੌਕੇ ਤੇ ਕਰ ਦੋਗੇ?
ਹਾਂ ਹਾਂ,
ਤੇ ਇੱਧਰ ਆ ਗਈ ਪ੍ਰੀਤ, ਇਹ ਕਿਹੜਾ ਮਾਡਲ ਹੈ ਜੀ?
ਪ੍ਰੀਤ ਆ ਗਿਆ, ਬਾਰਾਂ ਮਾਡਲ ਹੈ ਜੀ, ਪੰਜਾਹ ਉਣੰਜਾ।
ਪੰਜਾਹ ਉਣੰਜਾ। ਇਹ ਬਾਰਾਂ ਮਾਡਲ ਆ, ਟਾਇਰ ਇਹਦੇ ਨਵੇਂ ਆ।
ਹਾਂ, ਇਹਦਾ ਦੋ ਨੱਬੇ।
ਦੋ ਨੱਬੇ ਦਾ ਜੀ, ਤੇ ਟਾਇਰ ਚਾਰੇ ਨਵੇਂ ਇਹਦੇ।
ਟਾਇਰ ਜਾ ਰਹੇ ਨਵੇਂ ਜੀ, ਸਭ ਸਟਾਰਟ ਹੈ, ਇੰਜਨ ਗੇਅਰ ਬਿਲਕੁਲ ਸਹੀ ਹੈ ਜੀ।
ਠੀਕ ਹੈ, ਸੈਲਫ ਸਟਾਰਟ ਆ ਜੀ। ਠੀਕ ਹੈ ਜੀ, ਅੱਗੇ ਚਲੋ ਜੀ।
ਹਾਂਜੀ,
ਅੱਗੇ ਆ ਗਿਆ ਪਲੱਸ, ਨਿਊ ਹਾਲੈਂਡ ਛੱਤੀ ਤੀਹ ਪਲੱਸ।
ਇਹ ਨੌ ਮਾਡਲ ਹੈ, ਨੌ ਮਾਡਲ ਆ ਗਿਆ, ਨੌ ਮਾਡਲ ਪਲੱਸ। ਹਾਂਜੀ,
ਤੇ ਇਹ ਕਿਹੜਾ ਮਾਡਲ ਆ ਜੀ?
ਇਹ ਨੌ ਮਾਡਲ ਹੈ ਜੀ।
ਨੌ ਮਾਡਲ।
ਹਾਂ,
ਇਹਦੇ ਪਿਛਲੇ ਚਾ ਟਾਇਰ ਦੋਸਤੋ ਦੇ ਘਸੇ ਹੋਏ ਆ, ਪਿਛਲੇ ਟਾਇਰ ਸੋਲਾਂ ਦੇ ਆ ਤੇ ਅਗਲੇ ਟਾਇਰ ਸੱਤ ਪੰਜਾਹ ਸੋਲਾਂ ਦੇ ਆ, ਟਾਇਰ ਘਸੇ ਆ, ਬਾਕੀ ਟਰੈਕਟਰ ਸਾਫ ਸੀ।
ਹਾਂਜੀ ਹਾਂਜੀ। ਉਹ ਉਹ ਇਹ ਤਿੰਨ ਲੱਖ ਸੱਤਰ ਹਜ਼ਾਰ ਰੁਪਈਆ ਜੀ।
ਅੱਛਾ, ਇਹ Holland ਤਿੰਨ ਲੱਖ ਸੱਤਰ ਹਜ਼ਾਰ ਦਾ, ਬਾਕੀ ਮੌਕੇ ਤੇ ਕਰ ਦੋਗੇ।
ਬਾਕੀ ਮੌਕੇ ਬਾਕੀ ਮੌਕੇ ਤੇ। ਹੂੰ, ਆਹ ਸੋਨਾਲੀਕਾ ਆ ਗਏ, ਨੌ ਨੌ ਮਾਡਲ ਜੀ, ਨੌ ਮਾਡਲ,
ਅੱਗੇ ਆਇਓ ਜੀ, sonalika D I ਸੱਤ ਸੌ ਪੰਜਾਹ ਇੰਟਰਨੈਸ਼ਨਲ।
ਨੌ ਮਾਡਲ ਸੱਤ ਸੌ ਪੰਜਾਹ।
ਅੱਛਾ ਜੀ, ਇਹ ਇਹ ਕਿੰਨੇ ਦਾ ਦਿਓਗੇ ਜੀ?
ਇਹ ਦੇ ਦਾਂਗੇ ਸਾਢੇ ਤਿੰਨ ਲੱਖ ਦਾ,
ਸਾਢੇ ਤਿੰਨ ਲੱਖ ਦਾ।
ਬਾਕੀ ਮੌਕੇ ਤੇ।
ਅਗਲੇ ਟਾਇਰ ਦੋਸਤਾਂ ਦੇ ਵਧੀਆ ਪਏ ਨੇ, ਹੈਗੇ ਆ ਸੱਤਰ ਪਝੱਤਰ ਪੈਸੇ। ਪਿਛਲੇ ਟਾਇਰ ਘਸੇ ਆ, ਤੁਹਾਨੂੰ ਚੇਂਜ ਕਰਾਉਣੇ ਪੈਣਗੇ।
ਹੂੰ,
ਬਾਕੀ ਇਹ ਹਾਈ ਲੋ ਦੇ ਵਿੱਚ ਆ, ਥ੍ਰੀ ਸਪੀਡ ਨੀਗਾ। ਬਾਕੀ ਟਰੈਕਟਰ ਦਾ ਤੁਹਾਡਾ ਮੌਕੇ ਤੇ ਮਾਨਤਾਨ ਹੋ ਜਾਊਗਾ, ਕੋਈ ਗੱਲ ਨਹੀਂ। ਡਿਮਾਂਡ ਆਏ, ਕਿੰਨੀ ਡਿਮਾਂਡ ਕੀਤੀ?
ਇਹਦੇ ਸਾਢੇ ਤਿੰਨ ਦਾ ਦੇ।
ਸਾਢੇ ਤਿੰਨ ਲੱਖ ਰੁਪਇਆ। ਅੱਗੇ ਆਏ ਛੱਤੀ ਤੀਹ ਹੈ।
ਉਹ ਨਹੀਂ ਜੀ, ਉਹ ਆਪਣਾ ਉਹ ਕਿਸੇ ਗਾਹਕ ਦਾ ਜੀ।
ਅੱਛਾ, ਉਹ ਨਹੀਂ ਵੇਚਣਾ, ਠੀਕ ਹੈ ਜੀ।
ਹਾਂਜੀ, ਉਹ ਰਿਪੇਅਰ ਹੋਣ ਵਾਸਤੇ।
ਇਹ ਰਿਪੇਅਰ ਹੋਣ ਵਾਸਤੇ ਦੋਸਤੋ ਆਇਆ। ਇਹ ਹਨ ਜੀ ਟਰੈਕਟਰ, ਇਹ Holland ਦੀ Newholland ਏਜੰਸੀ ਫਿਰੋਜ਼ਪੁਰ ਕੈਂਟ ਖਲੋਤੇ ਆ। ਡਿਸਪਲੇ ਦੇ ਉੱਪਰ ਨੰਬਰ ਚੱਲਦਾ ਪਿਆ, ਉਸ ਨੰਬਰ ਤੇ ਸੰਪਰਕ ਕਰਕੇ ਤੁਸੀਂ ਟਰੈਕਟਰ ਲੈ ਸਕਦੇ ਜੀ। ਇਹ ਟਰੈਕਟਰਾਂ ਦੀ ਡਿਮਾਂਡ ਆ, ਬਾਕੀ ਮੌਕੇ ਤੇ ਰੇਟ ਹੋ ਜਾਏਗਾ, ਕੋਈ ਗੱਲ ਨਹੀਂ। ਸਾਰੇ ਵੀਰਾਂ ਧੰਨਵਾਦ।